ਜ਼ਿੰਦਾਬਾਦ ਜ਼ਿੰਦਾਬਾਦ ਮੇਕਾ ਨਾ ਕੰਪਾਲ ਮਹਾਰਾਜ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਜ਼ਿੰਦਾਬਾਦ ਜ਼ਿੰਦਾਬਾਦ ਇਹ ਜੂਰਾ ਬਿੱਕਰਵਾਜੀ ਨਹੀਂ ਕਰੇਗੀ ਨਹੀਂ ਕਰੇਗੀ ਜੀ ਨਾ ਜੀ ਗੋਵਿੰਦ ਸਿੰਘ ਛਾਲੀ ਆ ਕਿਹੜੀ ਜੂਰੀਆਂ ਦਾ ਹੈ ਜੀ ਆਪਣੀ ਹੈ ਜੀ ਆਪਣੀ ਜੂਰੀਆਂ ਕਿਹੜੀ ਜੂਰੀਆਂ ਮੇਰੀ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦੀ ਅਸੀਂ ਅੱਜ ਪੰਜਾਬ ਦੇ ਪੰਜ ਥਾਮਾਂ ਤੇ ਡੀਸੀਆਂ ਦੇ ਧਰਨੇ ਲਾ ਕੇ ਮੰਗ ਪੱਤਰ ਦਿੱਤਾ ਕਿਉਂਕਿ ਪਿਛਲੇ ਦਿਨੀ ਜਿਹੜਾ ਸਰਕਾਰ ਅ ਜਿੰਮੇਵਾਰੀ ਤੋਂ ਭੱਜ ਰਹੀ ਹੈ ਕਿਉਂਕਿ ਸਰਕਾਰ ਦਾ ਕੰਮ ਹੁੰਦਾ ਅੱਗੇ ਜਿਹੜੇ ਰਾਜ ਰਜਵਾੜੇ ਹੁੰਦੇ ਤੇ ਬੋੜ ਰਾਜ ਨਹੀਂ ਹੁੰਦਾ ਤੀ ਉਹ ਵੀ ਕਿਤੇ ਨਾ ਕਿਤੇ ਜਿੰਮੇਵਾਰੀ ਸਮਝਦੇ ਤੇ ਜਦੋਂ ਲੋਕਾਂ ਤੇ ਕੋਈ ਬਿਮਾਰੀ ਕੋਈ ਇਸ ਤਰ੍ਹਾਂ ਦੀ ਜਾਨੀ ਕਿ ਘਟਨਾ ਵਾਪਰਦੀ ਤੀ ਤਾਂ ਉਹ ਵੀ ਲੋਕਾਂ ਨੂੰ ਅਨਾਜ ਦਵਾਈ ਬੂਟੀ ਜਿੰਨਾ ਕੋ ਉਹਨਾਂ ਨੂੰ ਵੀ ਹੁੰਦਾ ਸਾਧਨ ਉਹ ਦਿੰਦੇ ਤੀ ਇਸ ਕਰਕੇ ਮਾਨ ਸਰਕਾਰ ਨੇ ਮਜ਼ਦੂਰਾਂ ਨੂੰ ਅੱਖੂ ਪ੍ਰੋਫੀ ਕੀਤਾ ਜਿਹੜਾ ਐਲਾਨ ਕੀਤਾ ਥੇਲਾ ਨਹੀਂ ਦਿੱਤਾ ਇਸ ਕਰਕੇ ਇਹ ਸਵਾਲ ਲੈ ਕੇ ਅਸੀਂ ਅੱਜ ਪੰਜ ਥਾਵਾਂ ਤੇ ਡੀਸੀ ਦਫ਼ਤਰਾਂ ਤੇ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਧਰਨੇ ਦਿੱਤੇ ਨੇ ਮੰਰੇਕਾ ਨੂੰ ਬੰਦ ਕਰਨ ਦੀਆਂ ਨੀਤੀਆਂ ਤੇ ਤੁਲੀ ਹੋਈ ਹੈ ਸਰਕਾਰ ਆਉਣ ਵਾਲੇ ਸਮੇਂ ਤੇ ਜੇ ਸਰਕਾਰ ਨੇ ਇਹ ਸਵਾਲਾਂ ਤੇ ਜਿਹੜਾ ਨਾ ਧਿਆਨ ਦਿੱਤਾ ਇਹ ਸੰਘਰਸ਼ ਹੋਰ ਵੀ ਤਿੱਖੇ ਹੋਣਗੇ ਜਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ ਮੰਨਤਪੁਰ ਆਦੀ ਕਿਹੜੇ ਜੁਨੀਅਨ ਤੇ ਮਜ਼ਦੂਰ ਮੋਰਚੇ ਕੀ ਕੀ ਮੰਗਾਂ ਨੂੰ ਲੈ ਕੇ ਅੱਜ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਧਰਨਾ ਲਾਇਆ ਇਸ ਕਰਕੇ ਜਿਹੜੀ ਮਜ਼ਦੂਰਾਂ ਚੱਲਦੀ ਸੀ ਜੀ ਉਹ ਬੰਦ ਕੀਤੀ ਜਾ ਰਹੀ ਹੈ ਜੀ ਤੇ ਜਿਹੜੀ ਦਿਹਾੜੀ ਆ ਸਾਡੀ ਉਹ ਵੀ ਬਹੁਤ ਜ਼ਿਆਦਾ ਘਟਾ ਆ ਜੀ ਜਿਹੜੇ ਪਿੰਡ ਤੇ ਲੋਕਾਂ ਦੇ ਘਰ ਟੈਰੇ ਨੇ ਉਹਨਾਂ ਤੇ ਵੀ ਕੋਈ ਉਹ ਨਹੀਂ ਕੀਤਾ ਜਾ ਰਿਹਾ ਜੀ ਸਾਡੀ ਵਸ ਇਹੀ ਆ ਜੋ ਮਨਰੇਗਾ ਬੰਦ ਕੀਤੀ ਜਾ ਰਹੀ ਆ ਉਹਨੂੰ ਲਾਗੂ ਕੀਤਾ ਜਾਵੇ ਜੀ ਜੋ ਘਰ ਟੈਰੇ ਨੇ ਜੀ ਉਹਨਾਂ ਦਾ ਵੀ ਕੋਈ ਉਹ ਹੱਲ ਕੀਤਾ ਜਾਵੇ ਉਹਨਾਂ ਨੂੰ ਵੀ ਆਪਣਾ ਵੀਰਨਾਂ ਉਹ ਜੀ ਕੁਮੰਟ ਸਿੰਘ ਖਾਲਸਾ ਉਗਰਾਹਾ ਕੀ ਕਹਿਣਾ ਚਾਹੋਗੇ ਜੋ ਅੱਜ ਧਰਨਾ ਦਿੱਤਾ ਗਿਆ ਇਹ ਧਰਨਾ ਜੀ ਤਾਂ ਦਿੱਤਾ ਗਿਆ ਜਿਹੜੀ ਮਾਲ ਸਰਕਾਰ ਹੈ ਤੇ ਸੈਂਟਰ ਸਰਕਾਰ ਹੈ ਇਹ 2005 ਦੇ ਵਿੱਚ ਨਰੇਗਾ ਬਣਾਈ ਹੈ ਤੇ ਅੱਜ ਨਰੇਗਾ ਦਾ ਇਹ ਦੋਹੇ ਸਰਕਾਰਾਂ ਰਲ ਕੇ ਤੇ ਮਜ਼ਦੂਰਾ ਦੀ ਮਤਲਬ ਜਾਨ ਘਟ ਰਹੀਆਂ ਨੇ ਇਹ ਖੋਰੀਆਂ ਨੇ ਮਜ਼ਦੂਰਾ ਦਾ ਹੱਕ ਇਹ ਸਾਡੇ ਮਜ਼ਦੂਰਾ ਨੂੰ ਸੁਚੇਤ ਹੋਣਾ ਚਾਹੀਦਾ ਹੈ ਤੁਹਾਡੇ ਚੈਨਲ ਰਾਹੀਂ ਦੱਸ ਰਿਹਾ ਵੀ ਜਿੰਨੇ ਵੀ ਨਰੇਗਾ ਮਜ਼ਦੂਰ ਨੇ ਪਿੰਡਾਂ ਦੇ ਅੰਦਰ ਉਹ ਸੁਚੇਤ ਹੋ ਜਾਣ ਉਹ ਜਿੰਨਾ ਚਿਰ ਸੁਚੇਤ ਨਹੀਂ ਹੁੰਦੇ ਤੁਸੀਂ ਕਿਸਾਨਾਂ ਤੋਂ ਸਿੱਖ ਲਓ ਵੀ ਜੇ ਉਹਨਾਂ ਦੀਆਂ ਜ਼ਮੀਨਾਂ ਬਾਗੀ ਆ ਜ਼ਮੀਨਾਂ ਖਾਤਰ ਕੀ ਕੁਝ ਹੋ ਰਿਹਾ ਹੈ ਜੇ ਛੋੜੀ ਨਰੇਗਾ ਬਾਗੀ ਤਾਂ ਛੋਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸੁਣੂ ਗਾਲ ਦੇਣਗੀਆਂ ਇਹ ਸਾਨੂੰ ਇਕੱਠੇ ਹੋ ਕੇ ਇਹ ਡਟ ਕੇ ਮਤਲਬ ਸਾਨੂੰ ਇਹਦਾ ਹੱਕ ਲੈਣਾ ਚਾਹੀਦਾ ਤੇ ਜਿੰਨਾ ਚਿਰ ਇਹਦਾ ਹੱਕ ਨਹੀਂ ਮਿਲਦਾ ਉਹਨਾਂ ਚਿਰ ਦਿਨ ਰਾਤ ਇੱਕ ਕਰਕੇ ਇਹ ਹੱਕ ਜਿੰਨਾ ਚਿਰ ਮਿਲਦਾ ਨਹੀਂ ਉਹਨਾਂ ਚਿਰ ਅਸੀਂ ਟਿਕਾਂਗੇ ਨਹੀਂ ਹੱਕ ਲੈ ਕੇ ਛੱਡਾਂਗੇ ਬਾਕੀ ਜਿਹੜਾ ਪੀੜਤ ਪਰਿਵਾਰ ਉਧਰ ਹਡਾਂ ਦੇ ਵਿੱਚ ਹੋਏ ਨੇ ਕਿਸੇ ਦਾ ਘਟ ਹੈ ਕਿਸੇ ਦੀਆਂ ਤੇੜਾਂ ਆਈਆਂ ਨੇ ਤਾਂ ਉਹਨਾਂ ਨੂੰ ਬਣਦਾ ਮਾਮਜ਼ਾ ਇਹ ਸਰਕਾਰ ਤੁਰਤ ਜਾਰੀ ਕਰੇ ਇਹਨਾਂ ਨਾਲ ਕਿਉਂ ਵਿਦਕਰਾ ਕੀਤਾ ਜਾਂਦਾ ਹੈ ਬਾਕੀ ਦੂਜਾ ਜਿਹੜਾ ਸੱਚ ਦੀ ਗੱਲ ਕਰਦਾ ਹੈ ਸੱਚ ਦੀ ਗੱਲ ਬੋਲਦਾ ਹੈ ਉਹਨੂੰ ਮਤਲਬ ਠਾਣਾ ਉਹਨੂੰ ਡਿਬਰੂਗੜ੍ਹ ਜੇਲਾ ਤੇ ਜੇ ਕੋਈ ਅੰਬਰਤ ਦੀ ਗੱਲ ਕਰਦਾ ਕੋਈ ਵੀ ਜੇਲਾ ਠਾਣਾ ਪਰ ਇਹ ਸਾਡੀ ਸਿੱਖੀ ਤੋਂ ਵੀ ਬਹੁਤ ਲੋਕਾਂ ਨੂੰ ਅਲਰਜੀ ਹੈ ਪਰ ਇਹ ਸਿੱਕੀ ਬਿਨਾਂ ਰਾਜ ਕਿਤੇ ਅੱਜ ਤੱਕ ਪਲਟਾ ਨਹੀਂ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਤੈ ਜੀ ਤੋਂ ਅੰਨ ਗੱਲ ਕਰੀ ਸੀ ਔਰ ਕੋਨੋ ਮੀਟਿੰਗ ਲਈ ਬੈਟਿੰਗ ਤੋਂ ਹੋ ਗਿਆ ਹੈ ਲੈਟਰ ਪ੍ਰਧਾਨ ਜੀ ਨੇ ਦੇ ਦਿੱਤੇ ਔਰ ਥੋੜੀ ਫਸਫੋ ਦੀ ਮੀਟਿੰਗ ਜੋ ਡਿਪਾਰਟਮੈਂਟ ਕਰਵਾ ਲਈ ਜੀ ਦੇਖਿਆ ਬਾਕੀ ਨਜ਼ਾਰੇ ਕੋਈ ਨਾ ਜੋ ਮਕਾਨਾ ਦੇ ਲਈ ਕੋਈ ਦਰਕਾਰ ਦੇ ਜੋ ਕਹਿੰਦਾ ਜੀ ਜੀ ਨਾਲ ਦੇ ਵਿੱਚ ਸੀ ਸਾਡੀ ਦੇਖਣ ਕੋਲ ਕੋ ਲੈਣ ਜਾਨੇ ਅੱਜ ਉਹ ਪੀਡਬਲ ਵਿਭਾਗਾ ਜਾਤੀ ਚੱਲ ਰਿਹਾ ਹੈ दो मतने उन्हों का, का। जो मुआवजा है उस थ्रू थोन पहुंचा दिता जाएगा तो बाकी जो थोड़िया मंगा ने मैं अत्रह अगस्त तक पहुंचा दी थोड़ी मीटिंग हो जाने वो जो, जो थोड़ी भी थोड़ी बोल कर